ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਜੀ ਅੱਜ ਕੱਲ੍ਹ ਦੇ ਸਮੇਂ ਅਨੁਸਾਰ ਢੁਕਦੀ ਕਹਾਣੀ, ਨਸ਼ੇੜੀ ਪੁੱਤ ਨੇ ਫੜਾ ਦਿੱਤਾ ਹੱਥ ਵਿੱਚ ਠੂਠਾ, ਜਿਸ ਨੂੰ ਲਿਖਿਆ ਹੈ ਸੁਰਿੰਦਰ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੁਰਜਨ ਤੇ ਅਰਜਨ ਜਦੋਂ ਖੇਤ ਹੁੰਦੇ, ਘੋੜੀ ਵਾਲਾ ਘੋੜੀ ਤੇ ਭੁੱਕੜੀ ਵੇਚਣ ਖੇਤਾਂ ਵਿੱਚੋਂ ਦੀ ਲੰਘਦਾ ਤਾਂ ਇਹਨਾਂ ਕੰਜਰਾਂ ਵਾਸਤੇ ਬਹੁਤ ਮਿਹਨਤ ਕੀਤੀ, ਨਾ ਹਾੜ੍ਹ ਦੇਖਿਆ ਨਾ ਸਿਆਲ, ਮੌਲੇ ਢੰਗੇ ਵਾਂਗ ਕਮਾਈ ਕੀਤੀ। ਇਹਨਾਂ ਨੂੰ ਖੇਤੀ ਵਿੱਚ ਖੇਤੀਬਾੜੀ ਵਿੱਚ ਨਾ ਪਾਇਆ ਜਾਵੇ, ਇਸ ਲਈ ਬਥੇਰਾ ਪੜ੍ਹਾਉਣ ਦੀ ਕੋਸ਼ਿਸ਼ ਕੀਤੀ। ਵੱਡਾ ਚਾਰ ਅੱਖਰ ਪੜ੍ਹ ਗਿਆ, ਦੋ ਪੈਸਿਆਂ ਦੀ ਨੌਕਰੀ ਮਿਲ ਗਈ, ਜਾ ਕੇ ਸ਼ਹਿਰ ਰਹਿਣ ਲੱਗ ਪਿਆ। ਪਰ ਦੋਨੋਂ ਛੋਟੇ ਨਾ ਪੜ੍ਹੇ, ਨਾ ਸਾਲਿਆਂ ਨੇ ਖੇਤੀਬਾੜੀ ਸੰਭਾਲੀ। ਇੰਨਾ ਕਹਿੰਦਾ ਹੋਇਆ ਸੁੰਦਰ ਨੰਬਰਦਾਰ ਜ਼ਮੀਨ ਤੇ ਸੋਟੀ ਪਟਕ ਕੇ ਧੱਸ ਦੇਣੇ ਮੰਜੇ ਤੇ ਬਹਿ ਗਿਆ ਤੇ ਦੋਹਾਂ ਹੱਥਾਂ ਨਾਲ ਸਿਰ ਫੜ ਕੇ ਸੋਚਣ ਲੱਗ ਪਿਆ। ਕੁਝ ਤਾਂ ਉਹ ਸਰੀਰ ਪੱਖੋਂ ਹਾਰ ਗਿਆ ਸੀ, ਬਾਕੀ ਰਹਿੰਦਾ ਖੂੰਹਦਾ ਆਹ ਨਿਕੰਮੀ ਔਲਾਦ ਨੇ ਹਰਾ ਦਿੱਤਾ ਸੀ। ਸੁੰਦਰ ਨੰਬਰਦਾਰ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ। ਤਿੰਨ ਕੁ ਕਿੱਲੇ ਜ਼ਮੀਨ ਦੇ ਸੀ, ਉਹ ਵੀ ਟਿੱਬਿਆਂ ਵਾਲੀ ਤੇ ਰੇਤਲੀ ਜ਼ਮੀਨ ਸੀ। ਉਹਨਾਂ ਸਮਿਆਂ ਵਿੱਚ ਖੇਤੀ-ਪੱਤੀ ਬਹੁਤੀ ਲਾਹੇਵੰਦ ਨਹੀਂ ਸੀ। ਬਰਸਾਤ ਵਧੀਆ ਪੈ ਜਾਂਦੀ ਤਾਂ ਦਾਣਾ ਫੱਕਾ ਵਧੀਆ ਹੋ ਜਾਂਦਾ, ਨਹੀਂ ਤਾਂ ਸਮਾਂ ਔੜ ਵਿੱਚ ਹੀ ਲੰਘ ਜਾਂਦਾ। ਸੁੰਦਰ ਸਿੰਘ ਨੂੰ ਨੰਬਰਦਾਰੀ ਪੀੜ੍ਹੀ ਦਰ ਵਿੱਚ ਦਰ ਪੀੜ੍ਹੀ ਮਿਲਦੀ ਰਹੀ। ਉੱਧਰੋਂ ਵੀ ਸਰਕਾਰ ਦੇ ਖਜ਼ਾਨੇ ਵਿੱਚੋਂ ਚੰਦ ਰੁਪਏ ਨੰਬਰਦਾਰੀ ਵਜੋਂ ਮਿਲ ਜਾਂਦੇ ਸੀ। ਰਲ ਮਿਲਾ ਕੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਉਹਨਾਂ ਸਮਿਆਂ ਵਿੱਚ ਵਿਅਕਤੀ ਦੀਆਂ ਲੋੜਾਂ ਵੀ ਸੀਮਿਤ ਸਨ। ਜ਼ਮੀਨ ਕੁਝ ਘੱਟ ਹੋਣ ਕਰਕੇ ਤੇ ਕੁਝ ਮਾਰੂ ਦੀ ਵਜ੍ਹਾ ਨਾਲ ਚੜ੍ਹਦੀ ਜਵਾਨੀ ਉਮਰੇ ਸੁੰਦਰ ਸਿੰਘ ਦਾ ਰਿਸ਼ਤਾ ਨਾ ਹੋਇਆ। ਬਾਅਦ ਵਿੱਚ ਰਿਸ਼ਤੇਦਾਰਾਂ ਨੇ ਇੱਧਰੋਂ ਉੱਧਰੋਂ ਕਰਕੇ ਪਿਛਲੀ ਉਮਰ ਵਿਆਹ ਕਰ ਦਿੱਤਾ। ਘਰ ਵਾਲੀ ਚਤਨ ਕੌਰ ਬੜੀ ਸੁਘੜ ਸਿਆਣੀ ਸੀ ਤੇ ਕੰਮ ਦੀ ਵੀ ਕਰਿੰਦੀ ਸੀ। ਆਉਂਦੀ ਨੇ ਘਰ ਸੰਭਾਲ ਲਿਆ। ਪਹਿਲਾਂ ਮੁੰਡਾ ਹੋਇਆ ਤਾਂ ਖੁਸ਼ੀਆਂ ਮਨਾਈਆਂ ਗਈਆਂ। ਪਹਿਲੀ ਲੋਹੜੀ ਧੂਮ-ਧਾਮ ਨਾਲ ਮਨਾਈ ਗਈ। ਖੇਤੀ ਵਿੱਚ ਵੀ ਪਹਿਲਾਂ ਨਾਲੋਂ ਸੁਧਾਰ ਹੋਇਆ। ਜ਼ਮੀਨ ਕਰਾਹ ਲਵਾ ਕੇ ਕਾਫੀ ਪੱਧਰ ਕਰ ਲਈ ਸੀ। ਕਰਜ਼ਾ ਲੈ ਕੇ ਖੇਤ ਮੋਟਰ ਵੀ ਲਵਾ ਲਈ। ਫਸਲ ਵੀ ਵਧੀਆ ਹੋਣ ਲੱਗ ਪਈ ਸੀ, ਕਿਉਂਕਿ ਮੋਟਰ ਜਿਉਂ ਲੱਗ ਗਈ ਸੀ।
ਨੰਬਰਦਾਰ ਦੇ ਘਰ ਰੌਣਕਾਂ ਲੱਗ ਗਈਆਂ। ਪਲੇਠੀ ਦਾ ਮੁੰਡਾ ਵਿਸਾਖ ਦੇ ਮਹੀਨੇ ਹੋਇਆ ਸੀ, ਜਿਸ ਕਰਕੇ ਉਸ ਦਾ ਨਾਮ ਵਿਸਾਖਾ ਸਿੰਘ ਰੱਖਿਆ ਗਿਆ। ਵਿਸਾਖਾ ਅਜੇ ਤਿੰਨ ਕੁ ਸਾਲ ਦਾ ਹੋਇਆ ਸੀ ਕਿ ਚਤਿੰਨ ਕੌਰ ਦੇ ਫਿਰ ਮੁੰਡਾ ਹੋ ਗਿਆ। ਵਿਹੜੇ ਵਿੱਚ ਫੇਰ ਰੌਣਕਾਂ ਆ ਗਈਆਂ। ਇਸ ਤਰ੍ਹਾਂ ਹੀ ਸਮਾਂ ਲੰਘਦਾ ਗਿਆ। ਦੋ ਸਾਲ ਬਾਅਦ ਫਿਰ ਤੀਜਾ ਮੁੰਡਾ ਉਹਨਾਂ ਦੇ ਘਰ ਪੈਦਾ ਹੋਇਆ। ਤਿੰਨਾਂ ਮੁੰਡਿਆਂ ਨਾਲ ਵਿਹੜਾ ਭਰਿਆ ਭਰਿਆ ਲੱਗਣ ਲੱਗਦਾ ਸੀ। ਸੁੰਦਰ ਨੰਬਰਦਾਰ ਦੇ ਤੇ ਚਤਿੰਨ ਕੌਰ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਣ ਲੱਗੇ ਸੀ। ਬੱਚੇ ਬੜੇ ਹੋਏ ਤੇ ਸਕੂਲ ਪੜ੍ਹਨ ਲਾ ਦਿੱਤੇ। ਵਿਸਾਖਾ ਤਾਂ ਪੜ੍ਹਨ ਵਿੱਚ ਹੁਸ਼ਿਆਰ ਸੀ, ਉਹ ਤਾਂ ਪੜ੍ਹ ਗਿਆ। ਪੜ੍ਹਨ ਤੋਂ ਬਾਅਦ ਉਸਨੂੰ ਨੌਕਰੀ ਮਿਲ ਗਈ ਤੇ ਉਹ ਸ਼ਹਿਰ ਜਾ ਕੇ ਰਹਿਣ ਲੱਗ ਪਿਆ। ਪਰ ਛੋਟੇ ਦੋਨੇ ਸੁਰਜਣ ਤੇ ਅਰਜਨ ਪੜ੍ਹਾਈ ਵਿੱਚ ਨਿਕੰਮੇ ਨਿਕਲੇ। ਉਹਨਾਂ ਪੜ੍ਹਾਈ ਅੱਧ ਵਿਚਾਲੇ ਛੱਡ ਦਿੱਤੀ। ਨੰਬਰਦਾਰ ਨੇ ਹਾਰ ਕੇ ਖੇਤੀਬਾੜੀ ਵਿੱਚ ਲਾ ਲਏ। ਨੰਬਰਦਾਰ ਹੁਣ ਸਿਹਤ ਪੱਖੋਂ ਹਾਰਨ ਲੱਗ ਪਿਆ ਸੀ। ਖੇਤੀ ਵੀ ਘੱਟ ਹੀ ਖੇਤ ਗੇੜਾ ਮਾਰਦਾ, ਘਰ ਹੀ ਰਹਿੰਦਾ ਜ਼ਿਆਦਾ। ਉਹਨਾਂ ਦਿਨਾਂ ਵਿੱਚ ਪਿੰਡਾਂ ਵਿੱਚ ਭੁੱਕੀ ਦਾ ਰੁਝਾਨ ਬਹੁਤ ਹੋ ਗਿਆ ਸੀ। ਸੁਰਜਣ ਅਤੇ ਅਰਜਨ ਜਦੋਂ ਖੇਤ ਹੁੰਦੇ, ਘੋੜੀ ਵਾਲਾ ਘੋੜੀ ਤੇ ਭੁੱਕੀ ਵੇਚਣ ਲਈ ਖੇਤਾਂ ਵਿੱਚ ਦੀ ਲੰਘਦਾ ਤਾਂ ਉਹ ਵੀ ਭੁੱਕੀ ਦਾ ਸਵਾਦ ਦੇਖ ਲੈਂਦੇ। ਹੌਲੀ ਹੌਲੀ ਸਵਾਦ ਦੇ ਦੇ ਦੇਖਦੇ ਦੇਖਦੇ ਭੁੱਕੀ ਦੇ ਆਦੀ ਹੋ ਗਏ। ਫਿਰ ਸੁਰਜਣ ਤੇ ਅਰਜਨ ਥੋੜ੍ਹਾ ਬਹੁਤ ਮਾਵਾ ਮਾਵਾ ਵੀ ਛਕਣ ਲੱਗ ਗਏ, ਜਿਹਨੂੰ ਅਫੀਮ ਕਹਿੰਦੇ ਨੇ। ਨੰਬਰਦਾਰ ਨੂੰ ਬਹੁਤ ਦੇਰ ਬਾਅਦ ਪਤਾ ਲੱਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਵਿਸਾਖੇ ਨੂੰ ਸਰਕਾਰੀ ਨੌਕਰੀ ਹੋਣ ਕਰਕੇ ਰਿਸ਼ਤਾ ਹੋ ਗਿਆ ਤੇ ਉਹ ਘਰਵਾਲੀ ਨੂੰ ਲੈ ਕੇ ਸ਼ਹਿਰ ਰਹਿਣ ਲੱਗ ਪਿਆ। ਪਰੰਤੂ ਜ਼ਮੀਨ ਥੋੜ੍ਹੀ ਹੋਣ ਕਰਕੇ, ਨਸ਼ਿਆਂ ਦੇ ਆਦੀ ਹੋਣ ਕਰਕੇ ਅਰਜਨ ਤੇ ਸੁਰਜਣ ਨੂੰ ਰਿਸ਼ਤਾ ਨਾ ਹੋਇਆ। ਛੜੇ ਰਹਿਣ ਕਰਕੇ ਉਹ ਹੋਰ ਵੀ ਨਸ਼ਿਆਂ ਵਿੱਚ ਡੁੱਬ ਗਏ। ਨੰਬਰਦਾਰ ਨੇ ਬਥੇਰਾ ਸਮਝਾਇਆ, ਬੜੇ ਓਹੜ ਬੋਹੜ ਕੀਤੇ, ਪਰ ਗੱਲ ਕਿਵੇਂ ਵੀ ਸੂਤ ਨਾ ਆਈ। ਸੁੰਦਰ ਨੰਬਰਦਾਰ ਦੇ ਤੇ ਚਤਿੰਨ ਕੌਰ ਦੋਵੇਂ ਬੁੱਢੇ ਹੋ ਰਹੇ ਸਨ ਤੇ ਵਿਹੜੇ ਵਿੱਚ ਰੌਣਕ ਖਤਮ ਹੋ ਗਈ ਸੀ। ਆਖਰ ਨੰਬਰਦਾਰ ਘਰ ਦੀਆਂ ਨਿੱਘਰ ਰਹੀਆਂ ਹਾਲਾਤਾਂ ਕਰਕੇ ਪੂਰਾ ਹੋ ਗਿਆ। ਤਿੰਨਾਂ ਭਾਈਆਂ ਨੇ ਕਿੱਲਾ ਜ਼ਮੀਨ ਵੰਡ ਲਈ। ਵਿਸਾਖਾ ਸਿੰਘ ਆਪਣਾ ਹਿੱਸਾ ਵੇਚ ਕੇ ਸ਼ਹਿਰ ਚਲਾ ਗਿਆ। ਸੁਰਜਨ ਤੇ ਅਰਜਨ ਥੋੜ੍ਹੀ ਬਹੁਤੀ ਖੇਤੀ ਪੱਤੀ ਕਰਦੇ ਰਹੇ, ਪਰ ਐਨੇ ਵਿੱਚ ਗੁਜ਼ਾਰਾ ਕਿੱਥੇ ਹੁੰਦਾ ਸੀ। ਮਾਤਾ ਚਤਿੰਨ ਕੌਰ ਸਾਰਾ ਦਿਨ ਝੁਰਦੀ ਰਹਿੰਦੀ ਤੇ ਅੱਖਾਂ ਵਿੱਚ ਹੰਝੂ ਭਰ ਕੇ ਰੋਂਦੀ ਰਹਿੰਦੀ। ਬਹੁਤਾ ਰੋਣ ਕਰਕੇ ਅੱਖਾਂ ਦੀ ਰੌਸ਼ਨੀ ਬਿਲਕੁਲ ਹੀ ਘਟ ਗਈ ਸੀ।
ਉਸ ਨੂੰ ਝੌਲਾ-ਝੌਲਾ ਦਿਸਣ ਲੱਗ ਪਿਆ ਸੀ। ਪਹਿਲਾਂ ਪਹਿਲ ਤਾਂ ਚਤਿੰਨ ਕੌਰ ਅਰਜਨ ਤੇ ਸੁਰਜਣ ਨੂੰ ਬਹੁਤ ਗਾਲ੍ਹਾਂ ਕੱਢਦੀ ਰਹਿੰਦੀ, ਪਰ ਅਸਰ ਨਾ ਹੋਣ ਕਰਕੇ ਹੌਲੀ-ਹੌਲੀ ਉਹ ਵੀ ਗਾਲ੍ਹਾਂ ਕੱਢਣੋਂ ਹਟ ਗਈ ਸੀ। ਜਿਹੋ ਜਿਹੀ ਰੁੱਖੀ-ਮਿੱਸੀ ਉਹ ਦੋਵੇਂ ਮਾਂ ਨੂੰ ਦੇ ਦਿੰਦੇ, ਉਹ ਉਹੋ ਜਿਹੀ ਖਾ ਲੈਂਦੀ ਤੇ ਪਾਣੀ ਦਾ ਘੁੱਟ ਪੀ ਕੇ ਸਬਰ ਕਰ ਲੈਂਦੀ। ਇਸ ਤਰ੍ਹਾਂ ਹੀ ਸਮਾਂ ਲੰਘਦਾ ਗਿਆ। ਦੋਨਾਂ ਨੇ ਜ਼ਮੀਨ ਵੇਚਣ ਨੂੰ ਵਾਢਾ ਲਾ ਲਿਆ। ਨਸ਼ਿਆਂ ਦੇ ਇੰਨੇ ਆਦੀ ਹੋ ਗਏ ਕਿ ਖੇਤ ਮੋਟਰ ਤੇ ਮਹਿਫਲਾਂ ਲੱਗਣ ਲੱਗ ਪਈਆਂ। ਦੋ ਕੁ ਸਾਲਾਂ ਵਿੱਚ ਜ਼ਮੀਨ ਤੋਂ ਵਿਹਲੇ ਹੋ ਗਏ। ਇੱਕ ਦਿਨ ਸੁਰਜਣ ਜ਼ਿਆਦਾ ਨਸ਼ਾ ਕਰਕੇ ਸੌਂ ਗਿਆ ਅਤੇ ਮੁੜ ਕੇ ਨਹੀਂ ਉੱਠਿਆ। ਮਾਂ ਪਿੱਟ-ਪਿੱਟ ਕੇ ਬੈਠ ਗਈ। ਸੋਚਦੀ ਕਿ ਉਸਨੇ ਅਜਿਹੇ ਮਾੜੇ ਕਰਮ ਕੀਤੇ ਨੇ ਜਿਨ੍ਹਾਂ ਦੀ ਸਜ਼ਾ ਉਸਨੂੰ ਮਿਲ ਰਹੀ ਹੈ। ਸੁਰਜਣ ਨੂੰ ਹੁਣ ਨਸ਼ਾ ਕਿਤੋਂ ਨਹੀਂ ਮਿਲਦਾ ਸੀ। ਉਸਨੇ ਹੌਲੀ-ਹੌਲੀ ਮਾਂ ਤੋਂ ਅੱਖ ਬਚਾ ਕੇ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ ਤੇ ਨਸ਼ਾ ਪੂਰਾ ਕਰਨ ਲੱਗਿਆ। ਘਰ ਦੇ ਖੇਤੀ ਦੇ ਸੰਦ, ਦਰੀਆਂ, ਖੇਸ, ਚਰਖੇ, ਪੀੜ੍ਹੇ, ਗਹਿਣੇ-ਗੱਟੇ ਤੇ ਭਾਂਡੇ-ਟੀਂਡੇ, ਜਿਹੜਾ ਵੀ ਕੁਝ ਹੱਥ ਲੱਗਦਾ, ਉਹ ਘਰੋਂ ਚੁੱਕ ਕੇ ਵੇਚ ਦਿੰਦਾ। ਵਿਸਾਖਾ ਸਾਲ ਛਮਾਹੀ ਗੇੜਾ ਮਾਰਦਾ, ਪਰ ਕਰ ਵੀ ਕੀ ਸਕਦਾ ਸੀ। ਮਾਂ ਨੂੰ ਸ਼ਹਿਰ ਲਿਜਾਣ ਲਈ ਉਸਦੀ ਘਰਵਾਲੀ ਨਹੀਂ ਸੀ ਮੰਨਦੀ। ਇਸ ਕਰਕੇ ਇਹਨਾਂ ਨੂੰ ਇਹਨਾਂ ਦੇ ਹਾਲ ਉੱਤੇ ਹੀ ਫਿਰ ਛੱਡ ਕੇ ਵਾਪਸ ਚਲਿਆ ਜਾਂਦਾ। ਇੱਕ ਦਿਨ ਕੀ ਹੋਇਆ ਕਿ ਅਰਜਨ ਭਰਤ ਦਾ ਪਤੀਲਾ, ਜਿਹੜਾ ਘਰ ਦਾ ਆਖਰੀ ਭਾਂਡਾ ਸੀ, ਘਰੋਂ ਚੁੱਕ ਕੇ ਡਿਉਢੀ ਵਿੱਚੋਂ ਦੀ ਲੰਘਣ ਲੱਗਿਆ ਕਿ ਅੜਕ ਕੇ ਡਿੱਗ ਪਿਆ ਤੇ ਪਤੀਲਾ ਹੱਥੋਂ ਛੁੱਟ ਕੇ ਮਾਂ ਚੇਤੰਨੀ ਦੇ ਪੈਰਾਂ ਵਿੱਚ ਜਾ ਵੱਜਿਆ। ਪਤੀਲੇ ਨੂੰ ਸੰਭਾਲ ਕੇ ਤੇ ਹੱਥ ਵਿੱਚ ਫੜ ਕੇ ਉਸਨੇ ਅਰਜਨ ਨੂੰ ਧੁਰ ਅੰਦਰੋਂ ਦਰਸੀਸ ਦਿੱਤੀ, "ਹਾਏ ਵੇ ਅਰਜਨਾ, ਤੇਰਾ ਕੱਖ ਨਾ ਰਹੇ। ਆਹ ਆਖਰੀ ਪਤੀਲਾ ਵੇਚ ਕੇ ਫਿਰ ਕੀ ਵੇਚੇਂਗਾ? ਮੇਰੇ ਤਾਂ ਜਿਉਂਦੇ ਜੀ ਹੱਥ ਵਿੱਚ ਠੂਠਾ ਫੜਾਤਾ ਤੂੰ।" ਇੰਨਾ ਕਹਿੰਦੀ ਹੋਈ ਚਤਿੰਨ ਕੌਰ ਹਉਕੇ-ਹਉਕੇ ਰੋਣ ਲੱਗ ਪਈ। ਆਪਣੇ ਜੰਮਣ ਵਾਲਿਆਂ ਨੂੰ, ਅਗਲੇ ਪਿਛਲੇ ਵਡੇਰਿਆਂ ਨੂੰ ਤੇ ਨਾਲੇ ਰੱਬ ਨੂੰ ਨਾਂ ਲੈ ਲੈ ਕੇ ਕੋਸਣ ਲੱਗ ਪਈ। ਅਰਜਨ ਕੌਲੇ ਨਾਲ ਲੱਗਿਆ ਕੌਲੇ ਨਾਲ ਲੱਗਿਆ ਸੁੰਨ ਹੋਇਆ ਖੜ੍ਹਾ ਸੀ, ਪਰ ਹੁਣ ਕੀ ਬਣਨਾ ਸੀ? ਹੁਣ ਤਾਂ ਪਾਣੀ ਸਿਰ ਉੱਤੋਂ ਦੀ ਲੰਘ ਕੇ ਕਿਤੇ ਦੂਰ ਨਸ਼ੇ ਦੇ ਦਰਿਆ ਵਿੱਚ ਜਾ ਪਿਆ ਸੀ।
ਬਹੁਤ ਹੀ ਭਾਵੁਕ ਕਹਾਣੀ ਹੈ ਜੀ, ਬਿਲਕੁਲ ਅੱਜ ਦੇ ਦੌਰ ਦੇ ਆਧਾਰਿਤ ਹੈ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ।